Kamlapati ਕੌਣ ਹੁੰਦਾ? ਕਮਲ ਕੀ ਹੈ? ਕਮਲ ਹਿਰਦਾ ਹੁੰਦਾ, ਹਿਰਦੇ 'ਚ ਰਹਿਣ ਵਾਲਾ Kamlapati ਹੈ। ਇਹ ਕਮਲਾ ਕਹਿੰਦੇ ਨੇ ਕਿਸੇ ਜਨਾਨੀ ਦਾ ਨਾਮ ਰੱਖਿਆ ਇਹਨਾਂ ਨੇ, vishnu ਦੇ ਘਰ, ਹੈਂ,
ਲਕਸ਼ਮੀ ਦਾ। ਲਕਸ਼ਮੀ ਦਾ।
vishnu ਦੇ ਘਰ ਵਾਲੀ ਦਾ। ਇਹ ਹੁਣ ਇਹ ਇਹਨਾਂ ਦੀ ਗਲਤੀ ਹੈ, ਸਾਡੀ ਗਲਤੀ ਹੈ? ਜੇ ਕੋਈ ਕਮਲਾ ਕਿਸੇ ਔਰਤ ਦਾ ਨਾਮ ਰੱਖ ਕੇ, ਸਾਡੇ ਦਾ ਹਿਰਦਾ ਕਮਲ ਪ੍ਰਗਾਸਿਆ, ਸਾਡੇ ਹਿਰਦੇ ਨੂੰ ਕਮਲ ਕਹਿੰਦੇ ਨੇ।
ਠੀਕ ਹੈ।
ਜਦ ਖੇੜਾ ਹੋ ਜਾਂਦਾ ਹੈ, ਹਿਰਦਾ ਖਿੜ ਜਾਂਦਾ ਹੈ,
ਹਾਂ।
ਨਾਮ ਮਿਲ, ਚਾਰੇ ਪਦਾਰਥ ਮਿਲ ਜਾਂਦੇ ਨੇ, ਨਾਮ ਮਿਲ ਜਾਂਦਾ, ਉਹ ਜਿਹੜਾ ਹਿਰਦੇ 'ਚ ਵਸ ਗਿਆ,
ਹੂੰ ਹੂੰ।
ਸਮਝੇ ਨਹੀਂ, ਉਹ Kamlapati ਹੈ।
ਠੀਕ ਠੀਕ ਠੀਕ।
ਇਹਨਾਂ ਦਾ Kamlapati ਸਾਡਾ ਕਿਵੇਂ ਰਲ ਜੂਗਾ? ਇਹਨਾਂ ਦੇ ਮਾਇਆ ਦਾ ਜਿਹੜਾ ਸੰਸਾਰੀ ਮਾਇਆ ਹੈ, ਉਹਦਾ ਨਾਮ ਲక్ష్ਮੀ ਹੈ,
ਹੂੰ
ਸਾਡੇ ਨਾਮ ਧਨ ਦਾ ਨਾਮ ਲక్ష్ਮੀ ਹੈ। ਲక్ష్ਮੀ ਹੈ, ਲక్ష్ਮੀ ਨਹੀਂ ਸਾਡੇ ਹੈ। ਲక్ష్ਮੀ ਵੀ ਜੇ ਹੈ ਤਾਂ ਵੀ ਉਹਦੇ ਨਾਲ ਉਹਦਾ ਨਾਮ ਜੋਤ ਹੈ ਉਹਦਾ ਅਰਥ।
ਹੂੰ
ਇਹਨਾਂ ਦੇ ਸੰਸਾਰੀ ਧਨ ਨਾਲ ਜੁੜ ਗਏ ਜਿਹੜੇ ਲੋਕ, ਉਹਨਾਂ ਦੀ ਲక్ష్ਮੀ ਦੇ ਹੱਥਾਂ 'ਚੋਂ ਹੋਰ ਕੋ ਨਿਕਲਦਾ, ਹੀਰੇ ਮੋਤੀ ਨਿਕਲਦੇ ਨੇ, ਸਾਡੇ ਨਿਕਲਦੇ ਨੇ ਗੁਣ। ਇਹ ਗੁਣ ਨੇ ਜਿਹੜੇ ਨਾ, ਸਗਲ ਗੁਣਾਂ ਦਾ ਹਾਰ, ਸਾਡੇ ਇਹ ਧਨ। ਇਹ ਮੂਲ ਫਰਕ ਹੈ, ਇਹ ਇਸ ਕਰਕੇ ਹੀ ਰੌਲਾ ਪਿਆ ਹੋਇਆ। ਜਿਹੜੇ ਮਾਇਆਧਾਰੀ ਨੇ ਉਹਨਾਂ ਦੇ ਅਰਥ ਸਾਡੇ ਨਾਲ ਨਹੀਂ ਜੁੜਦੇ। ਸੰਸਾਰੀ ਧਨ ਦਾ ਮਨ ਵਾਸਤੇ ਕੁਝ ਨਹੀਂ ਹੁੰਦਾ, ਖਾਣ ਪੀਣ ਨੂੰ, ਸਰੀਰ ਵਾਸਤੇ ਹੁੰਦਾ। ਨਾਮ ਧਨ ਅੱਗੇ ਭੁੱਖਾ ਕਿਆ ਖਾਏ ਉਹਦੇ ਵਾਸਤੇ, ਜਿਨ ਬੱਤੇ ਹਰ ਨਾਮ ਨਾ ਬੀਜੋਗੇ ਭੁੱਖਾ ਕਿਆ ਖਾਏ।
ਹੂੰ।
ਸੰਸਾਰੀ ਧਨ ਇੱਥੇ ਇੱਥੇ ਹੀ ਸਰੀਰ ਵਾਸਤੇ ਹੀ ਹੈ ਬਸ।
ਹਾਂਜੀ, ਠੀਕ।
ਹੁਣ ਦੋਏ ਧਨ ਅੱਡ ਅੱਡ ਨੇ, ਜਿਹੜਾ ਦੇਹ ਤੇ ਖੜਾ ਮੂਰਤੀ ਪੂਜਕ ਉਹ ਸੰਸਾਰੀ ਧਨ ਨਾਲ ਜੁੜਿਆ ਹੋਇਆ, ਅਸੀਂ ਨਾਮ ਧਨ ਨਾਲ ਜੁੜੇ ਹੋਏ ਹਾਂ। ਇਸ ਕਰਕੇ ਅਰਥ ਇੱਥੇ ਆ ਕੇ ਬਦਲ ਜਾਂਦੇ ਨੇ।
ਠੀਕ। ਨਿਤ ਮੰਗਲ ਰਾਜਾ Ram ਰਾਏ ਕੋ।
ਮੰਗਲ ਜਿਹੜਾ ਰਾਜਾ Ram ਰਾਏ ਦਾ ਕਰਨਾ, ਮੰਗਲਾ ਚਰਨ ਉਸਤਤੀ ਉਹਦੀ ਕਰਨੀ ਹੈ Ram ਰਾਏ ਦੀ।
ਅੱਛਾ।
ਹੁਣ ਇੱਥੇ Ram ਰਾਏ ਲਿਆ ਕੇ ਬਾਲ ਲਿਆ ਉੱਥੇ, ਲక్ష్ਮੀ ਨਾਲ ਸੀਤਾ ਨਾਲ Ram ਰਾਏ ਦਾ ਸੰਬੰਧ ਹੈ, ਲక్ష్ਮੀ ਨਾਲ ਤਾਂ ਕੋਈ ਹੈ ਨਹੀਂ।
ਹਾਂ।
Ram ਰਾਏ ਸਾਡਾ ਕੌਣ ਹੈ? ਸਵਾ ਘੰਟ Ram ਬੋਲੇ।
ਹੂੰ। ਤੂੰ ਹੀ ਨਿਰੰਜਨ Kamlapati.
ਹਾਂ, Kamlapati, ਉਹੀ Kamlapati ਫੇਰ ਆ ਗਿਆ।
ਇੱਕੋ ਹੀ ਗੱਲ ਹੈ, Kamlapati ਤੇ ਕਮਲਾ ਪਾਤੀ।
ਕਮਲਾ ਪਾਤੀ ਇੱਕੋ ਹੀ ਗੱਲ ਹੈ, ਕਮਲਾ,
ਅੱਛਾ।
ਹਾਂ ਇੱਕੋ ਹੀ ਗੱਲ ਹੈ, Kamlapati ਹੈ ਕਮਲਾ ਪਾਤੀ।
ਅੱਗੇ।